ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਬਹੁਤ ਹੀ ਜ਼ਿਆਦਾ ਖਾਸ, ਕੱਟ ਪੀਸਾਂ ਦੇ ਉੱਪਰ ਰਹਿਣ ਵਾਲੀ ਹੋਏਗੀ। ਇਹ ਹੋਏਗੀ velvet ਸਿਲਕ, ਜਿਹਨੂੰ velvet ਸਿਲਕ ਵੀ ਬੋਲਦੇ ਆ, ਫੈਂਡੀ ਸਿਲਕ ਵੀ ਬੋਲਦੇ ਆ। ਇਹਦੇ ਵੱਖਰੇ ਵੱਖਰੇ ਨਾਂ ਨੇ, ਸਟੱਫ ਸੇਮ ਹੀ ਹੈ ਜੀ। ਸੋ ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਬਹੁਤ ਹੀ ਘੱਟ ਪ੍ਰਾਈਸ ਵਾਲੇ ਜਿਹੜੇ ਕੱਟ ਪੀਸ ਹੈਗੇ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਤੋਂ ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕਦੀਆਂ ਨੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਬਾਕੀ ਜਿਹੜੀਆਂ ਭੈਣਾਂ ਆਨਲਾਈਨ ਲੈਣਾ ਚਾਹੁੰਦੀਆਂ ਨੇ, ਉਹ ਆਨਲਾਈਨ ਵੀ ਬਾਏ ਕਰ ਸਕਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਅਸੀਂ ਦਿਖਾਣਾ ਚਾਹਾਂਗੇ velvet ਸਿਲਕ ਦੇ ਉੱਪਰ ਤੁਹਾਨੂੰ printed ਮੈਚਿੰਗ ਸੂਟ ਮਿਲਣਗੇ ਜੀ। Printed ਮੈਚਿੰਗ ਸੂਟ ਹੋਣਗੇ ਜੀ। ਇਹਨਾਂ ਦਾ ਜਿਹੜਾ ਸਟੱਫ ਹੋਏਗਾ, velvet ਸਿਲਕ ਹੋਏਗਾ ਜੀ। ਸਟੱਫ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਸਟੱਫ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੌਫਟ ਆ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸ਼ਾਈਨਿੰਗ ਜੀ ਵਾਲਾ ਸਟੱਫ ਹੈਗਾ ਜੀ। ਕੋਈ ਐਦਾਂ ਨਹੀਂ ਹੈਗਾ ਵੀ ਇਹ ਕੋਈ ਚੁਭਣ ਵਾਲਾ ਸਟੱਫ ਆ, ਬਹੁਤ ਹੀ ਜ਼ਿਆਦਾ ਲਾਈਟ weight stuff ਹੈ ਜੀ। Printed ਵੀ ਤੁਹਾਨੂੰ ਮਿਲਣਗੇ, ਮੈਚਿੰਗ ਸੂਟ ਹੋਣਗੇ। ਕੱਟ ਹੋਏਗੀ 3.5 ਮੀਟਰ ਦੀ, ਆਰਾਮ ਨਾਲ ਤੁਹਾਨੂੰ ਕੱਟ ਮਿਲੇਗੀ। 3 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ। ਤੁਹਾਨੂੰ ਜਿਹੜਾ ਸਟੱਫ ਹੈਗਾ 7 ਮੀਟਰ ਮਿਲੇਗਾ। 7 ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਸਟੱਫ ਮਿਲੇਗਾ। ਨਾਲ ਤੁਹਾਨੂੰ ਜਿਹੜੀ ਇਸ ਤੇ ਮੈਚਿੰਗ ਬਾਟਮ ਮਿਲੇਗੀ ਜੀ, ਮੈਚਿੰਗ ਬਾਟਮ ਹੋਏਗੀ। ਬਾਟਮ ਦਾ ਜਿਹੜਾ ਸਟੱਫ ਹੋਏਗਾ, ਉਹ ਵੀ 3 ਮੀਟਰ ਤੋਂ ਪਲੱਸ ਹੋਏਗਾ, ਮਤਲਬ ਕਿ 3.5 ਮੀਟਰ ਆਰਾਮ ਨਾਲ ਸਟੱਫ ਹੈਗਾ ਜੀ। 7 ਮੀਟਰ ਸਟੱਫ ਮਿਲੇਗਾ ਜੀ ਤੁਹਾਨੂੰ ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ। 800 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਮੈਚਿੰਗ ਸੂਟ ਮਿਲੇਗਾ ਜੀ। 800 ਰੁਪਏ ਇਸ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਬਹੁਤ ਜ਼ਿਆਦਾ ਸੋਹਣੀ ਇਹਨਾਂ ਦੀ ਮੈਚਿੰਗ ਹੈ ਜੀ। ਤੁਸੀਂ ਡਿਜ਼ਾਈਨਰ ਦੁਪੱਟਾ ਵੀ ਜਿਹੜਾ ਹੈਗਾ ਉਹ ਲੇਸ ਲਗਾ ਕੇ ਇਹਨਾਂ ਨੂੰ ਰੈਡੀ ਕਰ ਸਕਦੇ ਹੈਗੇ ਹੋ ਜੀ। ਸਟੱਫ ਹੋਏਗਾ 7 ਮੀਟਰ, ਆਰਾਮ ਨਾਲ ਤੁਹਾਨੂੰ ਇਹਦੇ ਵਿੱਚੋਂ ਸਟੱਫ ਆ ਜਿਹੜਾ ਉਹ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹੜਾ ਇਹਨਾਂ ਦਾ ਕਲਰ ਕੰਬੀਨੇਸ਼ਨ ਹੈਗਾ ਜੀ, ਸਟੱਫ ਵੀ A1 ਹੋਏਗਾ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ, ਰੈੱਡ ਕਲਰ ਮਿਲੇਗਾ ਜੀ ਤੁਹਾਨੂੰ। ਬਾਂਧਨੀ ਪ੍ਰਿੰਟ ਦੀ ਜਿਹੜੀ ਹੈਗੀ ਆ ਤੁਹਾਨੂੰ ਸ਼ਰਟ ਮਿਲੇਗੀ ਜੀ, ਨਾਲ ਤੁਹਾਨੂੰ ਜਿਹੜੀ ਹੈਗੀ ਆ ਉਹ velvet ਸਿਲਕ ਦੀ ਮੈਚਿੰਗ ਬਾਟਮ ਮਿਲੇਗੀ ਜੀ। Velvet ਸਿਲਕ ਦਾ ਹੀ ਇਹ ਜਿਹੜਾ ਸ਼ਰਟ ਦਾ ਸਟੱਫ ਹੋਏਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਹੈ ਜੀ। ਆਪਾਂ ਤੁਹਾਨੂੰ ਇਹ ਜਿਹੜੀ ਇਹਦੀ ਵੀਡੀਓ ਜੋ ਵਾਇਰਲ ਚੱਲ ਰਹੀ ਹੈ ਵੀ ਕਿੱਦਾਂ ਇਹ ਰੈਡੀ ਹੁੰਦੇ ਨੇ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦਿਖਾਉਣਾ ਚਾਹਾਂਗੇ। ਇਹ ਸੂਟ ਹੈ ਜਿਹੜੀ ਐਦਾਂ ਰੈਡੀ ਹੋ ਰਹੇ ਨੇ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ, with ਦੁਪੱਟਾ ਜੀ। With ਦੁਪੱਟਾ ਬਹੁਤ ਹੀ ਘੱਟ ਪ੍ਰਾਈਸ ਵਿੱਚ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਣਾ ਜੀ। ਇਸ ਦੇ ਵਿੱਚ ਜੋ ਨੈਕਸਟ ਤੁਹਾਨੂੰ ਕਲਰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ, ਲਾਈਟ ਪਿੰਕ ਸ਼ੇਡ ਹੋਏਗਾ ਜੀ। ਬਾਂਧਨੀ ਪ੍ਰਿੰਟ ਦੇ ਉੱਪਰ ਤੁਹਾਨੂੰ ਸੈਕੰਡ ਜਿਹੜਾ ਕਲਰ ਹੈਗਾ ਬਾਂਧਨੀ ਪ੍ਰਿੰਟ ਦੇ ਉੱਪਰ ਮਿਲੇਗਾ। ਤੁਸੀਂ ਇਸ ਤਰ੍ਹਾਂ ਇਹਨੂੰ ਮੈਚਿੰਗ ਵੀ ਬਣਾ ਸਕਦੇ ਹੈਗੇ ਹੋ, ਆਲ ਓਵਰ ਵੀ ਬਣਾ ਸਕਦੇ ਹੋ ਔਰ ਮੈਚਿੰਗ ਵੀ ਬਣਾ ਸਕਦੇ ਹੋ ਜੀ। ਵਾਈਟ ਦੇ ਨਾਲ ਜਿਹੜੀ ਇਹਨਾਂ ਦੀ ਮੈਚਿੰਗ ਹੈਗੀ ਹੈ, ਬਹੁਤ ਹੀ ਜ਼ਿਆਦਾ ਪਿਆਰੀ ਲੱਗ ਰਹੀ ਹੈ। ਤੁਸੀਂ ਚੈੱਕ ਕਰੋ ਜੀ, ਵਾਈਟ ਦੇ ਨਾਲ ਜਿਹੜੀ ਇਹਦੀ ਮੈਚਿੰਗ ਆ ਬਹੁਤ ਹੀ ਜ਼ਿਆਦਾ ਪਿਆਰੀ ਹੈਗੀ ਹੈ ਜੀ। ਜੇਕਰ ਤੁਸੀਂ ਇਹਨੂੰ ਆਲ ਓਵਰ ਰੱਖਣਾ, ਤੁਸੀਂ ਇਦਾਂ ਇਹਨੂੰ ਆਲ ਓਵਰ ਵੀ ਰੱਖ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜਿੱਦਾਂ ਸੁੱਕੀ ਮਹਿੰਦੀ ਦਾ ਕਲਰ ਹੁੰਦਾ, ਉਹ ਵਾਲਾ ਕਲਰ ਹੈਗਾ ਜੀ। ਬਾਂਧਨੀ ਪ੍ਰਿੰਟ ਦੇ ਉੱਪਰ ਆ। ਪ੍ਰਿੰਟ ਚੈੱਕ ਕਰੋ ਜੀ ਸ਼ਰਟ ਦਾ। 3.5 ਮੀਟਰ ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ 3.5 ਮੀਟਰ ਦੀ ਹੀ ਕੱਟ ਹੈ ਜਿਹੜੀ ਤੁਹਾਨੂੰ ਆਰਾਮ ਨਾਲ ਜਿਹੜੀ ਇਸ ਦੀ ਬਾਟਮ ਦੀ ਮਿਲੇਗੀ ਜੀ। 3 ਮੀਟਰ ਤੋਂ ਪਲੱਸ ਸਟੱਫ ਹੋਏਗਾ ਜੀ। ਕਈਆਂ ਦਾ ਸਟੱਫ ਤਾਂ 7.5 ਮੀਟਰ ਦੇ ਨੀਅਰ ਅਬਾਊਟ ਵੀ ਹੈਗਾ ਜੀ। ਤੁਸੀਂ ਚੈੱਕ ਕਰੋ, ਇਸ ਤਰ੍ਹਾਂ ਇਹ ਮੈਚਿੰਗ ਸੂਟ ਬਣੇਗਾ ਜੀ velvet ਸਿਲਕ ਦੇ ਉੱਪਰ। ਪ੍ਰਾਈਸ ਹੋਏਗਾ ਇਸ ਦਾ 800 ਰੁਪਏ, ਸ਼ਿਪਿੰਗ ਹੋਏਗੀ ਜੋ ਐਕਸਟਰਾ ਹੋਏਗੀ ਜੀ। ਬਹੁਤ ਹੀ ਸੋਹਣਾ ਸਟੱਫ ਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਪਾਰਟੀ ਵੇਅਰ ਸੂਟ ਹੈ ਜੀ, ਉਹ ਰੈਡੀ ਹੋ ਰਿਹਾ ਜੀ। ਨੈਕਸਟ ਵੀ ਜੋ ਹੋਏਗਾ ਜੀ, ਸੁੱਕੀ ਮਹਿੰਦੀ ਦੇ ਕਲਰ ਦਾ ਕਲਰ ਇਹ ਜਿਹੜਾ ਹੋਏਗਾ ਜੀ, ਗ੍ਰੀਨ ਕਲਰ ਹੋਏਗਾ ਜੀ। ਤੇ ਨਾਲ ਜਿਹੜੀ ਤੁਹਾਨੂੰ ਬਾਟਮ ਮਿਲੇਗੀ, ਉਹ ਵੀ ਗ੍ਰੀਨ ਕਲਰ ਦੀ ਜਿਹੜੀ ਮੈਚਿੰਗ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ ਜੀ। ਮੈਚਿੰਗ ਸੂਟ ਆ ਜਿਹੜਾ ਤੁਹਾਡਾ, ਉਹ ਰੈਡੀ ਹੋ ਜਾਏਗਾ ਜੀ 800 ਰੁਪਏ ਦੇ ਵਿੱਚ। ਨੈਕਸਟ ਜੋ ਕਲਰ ਮਿਲੇਗਾ ਜੀ ਤੁਹਾਨੂੰ, ਨੇਵੀ ਬਲੂ ਕਲਰ ਮਿਲੇਗਾ ਜੀ। ਇਸ ਦੇ ਵਿੱਚ ਨੇਵੀ ਬਲੂ ਕਲਰ ਦੀ ਹੀ ਤੁਹਾਨੂੰ ਬਾਟਮ ਮਿਲੇਗੀ ਜੀ। ਇਹ ਵੀਡੀਓ ਦੇ ਵਿੱਚ ਤੁਹਾਨੂੰ ਡਿਫਰੈਂਟ ਲੱਗ ਰਿਹਾ ਹੋਣਾ, because ਵੀ ਇਹਦੇ ਵਿੱਚ ਸ਼ਾਈਨਿੰਗ ਜ਼ਿਆਦਾ ਹੋਣ ਕਰਕੇ ਇਹ ਤੁਹਾਨੂੰ ਇਦਾਂ ਲੱਗ ਰਿਹਾ ਕਿ ਕਦੇ ਲਾਈਟ ਲੱਗ ਰਿਹਾ ਤੇ ਕਦੇ ਡਾਰਕ ਲੱਗ ਰਿਹਾ, ਬਟ ਐਗਜ਼ੈਕਟ ਸ਼ੇਡ ਇਹ ਉਹੀ ਨਹੀਂ, ਕੰਨੀ ਤੋਂ ਪਤਾ ਲੱਗਦਾ ਹੈਗਾ ਜੀ ਸਟੱਫ ਦਾ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਇਸ ਦੇ ਵਿੱਚ ਮਹਿੰਦੀ ਕਲਰ ਮਿਲੇਗਾ ਜੀ। ਫਲਾਵਰ ਵਾਲੀ ਪ੍ਰਿੰਟਿੰਗ ਹੋਏਗੀ ਜੀ ਇਸ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਇਹ ਜੇਕਰ ਤੁਸੀਂ ਆਲ ਓਵਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਕਰ ਸਕਦੇ ਹੋ ਜੀ। ਜੇਕਰ ਤੁਸੀਂ ਇਸ ਨੂੰ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਇਸ ਤਰੀਕੇ ਨਾਲ ਇਹਨਾਂ ਦੀ ਕਰ ਸਕਦੇ ਹੋ ਜੀ। ਆਲ ਓਵਰ ਕਰਨਾ ਆਲ ਓਵਰ ਕਰੋ, ਜੇ ਮੈਚਿੰਗ ਕਰਨਾ ਤਾਂ ਮੈਚਿੰਗ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਕਲਰ ਮਿਲੇਗਾ ਜੀ ਨੇਵੀ ਬਲੂ, ਬਹੁਤ ਹੀ ਜ਼ਿਆਦਾ ਪਿਆਰਾ ਸ਼ੇਡ ਹੈ ਜੀ। ਜਿਹੜੀ ਇਸ ਦੇ ਨਾਲ ਜਿਹੜੀ ਬਾਟਮ ਹੋਏਗੀ ਜੀ, ਉਹ ਗ੍ਰੇ ਜਿਹੀ ਟੋਨ ਦੀ ਬਾਟਮ ਹੈਗੀ ਹੈ ਜੀ। ਬਹੁਤ ਹੀ ਪਿਆਰਾ ਇਹਨਾਂ ਦਾ ਕੰਬੀਨੇਸ਼ਨ ਬਣ ਰਿਹਾ ਜੀ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਲੱਗੇਗਾ ਜੀ ਰੈਡੀ ਹੋਇਆ ਇਹ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਸਾਰੀਆਂ ਭੈਣਾਂ ਦਾ ਮੋਸਟ ਫੇਵਰੇਟ ਕਲਰ ਹੋਏਗਾ ਜੀ ਮਹਿਰੂਨ। ਇਸ ਦੇ ਨਾਲ ਵੀ ਤੁਹਾਨੂੰ ਗ੍ਰੇ ਬਾਟਮ ਮਿਲੇਗੀ ਜੀ। ਬਹੁਤ ਪਿਆਰਾ ਇਹਨਾਂ ਦਾ ਕੰਬੀਨੇਸ਼ਨ ਆ ਜਿਹੜਾ ਉਹ ਰੈਡੀ ਹੋ ਰਿਹਾ ਜੀ। ਤੁਸੀਂ ਇਸ ਤਰੀਕੇ ਨਾਲ ਜਿਹੜੇ ਮੈਚਿੰਗ ਸੂਟ ਵੀ ਲੈ ਸਕਦੇ ਹੋ ਔਰ ਆਲ ਓਵਰ ਵੀ ਲੈ ਸਕਦੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਅਸੀਂ ਕੁਝ ਸ਼ਰਟਾਂ ਦੇ ਪੀਸ ਵੀ ਦਿਖਾਵਾਂਗੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਜੇਕਰ ਚਾਹੋ ਤਾਂ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਜਿਹੜੀ ਬਾਟਮ ਹੈਗੀ ਉਹ ਮੈਚ ਕਰਕੇ ਦੇ ਸਕਦੇ ਹਾਂ ਜੀ। ਇਹਨਾਂ ਦਾ ਸਟੱਫ ਵੀ ਸੇਮ velvet ਸਿਲਕ ਹੀ ਇਹਨਾਂ ਦਾ ਸਟੱਫ ਹੋਏਗਾ ਜੀ। ਪਹਿਲਾ ਜੋ ਕਲਰ ਮਿਲੇਗਾ ਜੀ, ਰੈੱਡ ਮਹਿਰੂਨ ਕਲਰ ਤੁਹਾਨੂੰ ਮਿਲੇਗਾ ਜੀ। ਰੈੱਡ ਮਹਿਰੂਨ ਕਲਰ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ, 3.5 ਮੀਟਰ ਦਾ ਸਟੱਫ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਾਂਧਨੀ ਪ੍ਰਿੰਟ ਦੇ ਉੱਪਰ। ਤੁਸੀਂ ਇਸ ਨੂੰ ਵੀ ਵਾਈਟ ਬਾਟਮ ਦੇ ਨਾਲ ਲਗਵਾ ਕੇ ਲੈ ਸਕਦੇ ਹੋ ਜੀ। ਸਾਡੇ ਕੋਲ ਵਾਈਟ ਬਾਟਮ ਅਵੇਲੇਬਲ ਹੈਗੀ ਹੈ ਜੀ। ਇਹ ਤੁਹਾਡਾ ਪੂਰਾ ਜਿਹੜਾ ਮੈਚਿੰਗ ਸੂਟ ਆ ਉਹ ਰੈਡੀ ਹੋ ਜਾਏਗਾ। ਨੈਕਸਟ ਜੋ ਕਲਰ ਮਿਲੇਗਾ ਜੀ ਤੁਹਾਨੂੰ, ਕਾਫੀ ਜਿਹਾ ਸ਼ੇਡ ਹੋਏਗਾ ਜੀ। ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਇਸ ਦੇ ਨਾਲ ਸਾਡੇ ਕੋਲ ਬਾਟਮ ਇਸ ਟਾਈਮ ਅਵੇਲੇਬਲ ਨਹੀਂ ਹੈਗੀ। ਜੇ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੀਆਂ ਨੇ ਭੈਣਾਂ ਤਾਂ ਕੱਲੀ ਸ਼ਰਟ ਵੀ ਬਾਈ ਕਰ ਸਕਦੀਆਂ, ਅਦਰਵਾਈਜ਼ ਅਸੀਂ ਬਾਟਮ ਤੁਹਾਨੂੰ ਦੇ ਦਿਆਂਗੇ ਜੀ, ਉਸ ਦੇ ਲਈ ਥੋੜਾ ਟਾਈਮ ਚਾਹੀਦਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਆਫ ਵਾਈਟ ਦੇ ਉੱਪਰ orange colour ਦੀ ਪ੍ਰਿੰਟਿੰਗ ਹੈਗੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸ਼ੇਡ ਹੈਗਾ ਜੀ ਸ਼ਰਟ ਦਾ। ਔਰ ਜੋ ਨੈਕਸਟ ਵੀ ਤੁਹਾਨੂੰ ਮਿਲੇਗਾ ਜੀ, ਉਹ ਵੀ ਜੋ ਮਿਲੇਗਾ ਜੀ ਤੁਹਾਨੂੰ ਬਹੁਤ ਹੀ ਪਿਆਰਾ ਡਾਰਕ ਮਹਿੰਦੀ ਸ਼ੇਡ ਹੋਏਗਾ ਜੀ ਤੇ ਬਹੁਤ ਹੀ ਪਿਆਰੀ ਇਹ ਸ਼ਰਟ ਰਹਿਣ ਵਾਲੀ ਹੈਗੀ ਹੈ। ਜਿਹੜੀਆਂ ਭੈਣਾਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੀਆਂ, ਉਹ ਸ਼ਰਟ ਵੀ ਕਰ ਸਕਦੀਆਂ ਨੇ। ਅਦਰਵਾਈਜ਼ ਜੇ ਇਹਨਾਂ ਨਾਲ ਤੁਹਾਨੂੰ ਬਾਟਮਾਂ ਚਾਹੀਦੀਆਂ ਨੇ ਤਾਂ ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦਿਆਂਗੇ ਜੀ ਅਰੇਂਜ ਕਰਕੇ। ਔਰ ਨੈਕਸਟ ਹੋਏਗਾ ਜੀ ਪਲੇਨ ਸਟੱਫ, velvet ਸਿਲਕ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਪਲੇਨ ਸਟੱਫ ਮਿਲੇਗਾ velvet ਸਿਲਕ ਦੇ ਵਿੱਚ।
ਪਲੇਨ ਸਟੱਫ ਹੋਏਗਾ ਜੀ velvet ਸਿਲਕ ਦੇ ਵਿੱਚ। ਸਾਨੂੰ ਬੰਨ੍ਹ ਕੇ ਇਸ ਲਈ ਰੱਖਣਾ ਪੈਂਦਾ ਹੈ ਕਿਉਂਕਿ ਇਹ ਸਟੱਫ ਆ ਜਿਹੜਾ ਬਹੁਤ ਹੀ ਜ਼ਿਆਦਾ ਸਲਿੱਪਰੀ ਹੋਣ ਕਰਕੇ ਨਾ ਫਿਰ ਉਹ ਟਿਕਦਾ ਨਹੀਂ ਹੈਗਾ। ਸੋ ਇਸ ਲਈ ਅਸੀਂ ਇਹਨਾਂ ਨੂੰ ਇਦਾਂ ਹੀ ਰੱਖਿਆ ਹੋਇਆ। ਇਹਦੇ ਵਿੱਚ ਵੀ ਤੁਹਾਨੂੰ ਜਿਹੜਾ ਹੈਗਾ ਉਹ ਪਲੇਨ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਜਿੱਦਾਂ ਅਸੀਂ ਤੁਹਾਨੂੰ ਵੀਡੀਓ ਦਿਖਾਈ ਹੈ, ਉਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਵਿੱਚ ਆਪਣਾ ਪਲੇਨ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। 3.5 ਮੀਟਰ ਦੀ ਜਿਹੜੀ ਕੱਟ ਮਿਲੇਗੀ ਜੀ ਤੁਹਾਨੂੰ, 3 ਮੀਟਰ ਤੋਂ ਪਲੱਸ ਹੋਏਗੀ। ਇਹ ਆਪਣੀ ਕਿਸਮਤ ਹੈ ਜੀ, ਇਹ 7 ਮੀਟਰ ਨਿਕਲਦਾ, 7.5 ਮੀਟਰ ਨਿਕਲਦਾ ਜੀ, ਕਿਉਂਕਿ ਫਰਸੀ ਸਲਵਾਰਾਂ ਦੇ ਨਾਲ ਜਿਹੜਾ ਆਪਾਂ ਸੂਟ ਰੈਡੀ ਕਰਦੇ ਹਾਂ, 4 ਮੀਟਰ ਦੇ ਵਿੱਚ ਆਰਾਮ ਨਾਲ ਰੈਡੀ ਹੋ ਜਾਂਦਾ ਹੈ ਜੀ। ਤੇ ਬਾਕੀ ਆਪਾਂ ਦੁਪੱਟਾ ਜਿਹੜਾ ਵਿੱਚ ਹੀ ਐਡਜਸਟ ਕਰ ਸਕਦੇ ਹਾਂ ਜੀ। ਜਿਹੜਾ ਇਸ ਦਾ ਪ੍ਰਾਈਸ ਹੋਏਗਾ ਜੀ, 300 ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਜੀ। ਦੋ ਪੀਸ ਤੁਸੀਂ 600 ਰੁਪਏ ਦੇ ਵਿੱਚ ਬਾਈ ਕਰ ਸਕਦੇ ਹੋ ਜੀ। 600 ਰੁਪਏ ਦੇ ਵਿੱਚ ਹੀ ਤੁਸੀਂ ਆਪਣਾ ਜਿਹੜਾ ਦੁਪੱਟਾ ਉਹ ਐਡਜਸਟ ਕਰ ਸਕਦੇ ਹੋ ਜੀ। 600 ਰੁਪਏ ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਜਿਹੜਾ ਇਹ ਸੂਟ ਆ ਉਹ ਮਿਲੇਗਾ ਜੀ। ਇਹਦੇ ਵਿੱਚ ਤੁਸੀਂ ਐਦਾਂ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਨੈਕਸਟ ਵੀ ਤੁਸੀਂ ਐਦਾਂ ਜਿਹੜੇ ਤੁਹਾਡੇ ਦੋ ਸੂਟ ਆ ਜਿਹੜੇ ਉਹ ਪ੍ਰੋਪਰ ਰੈਡੀ ਹੁੰਦੇ ਨੇ ਜੀ, ਦੋ ਸੂਟ ਰੈਡੀ ਹੁੰਦੇ ਨੇ ਜੀ। ਇਹਦੇ ਵਿੱਚ ਤੁਹਾਨੂੰ ਚਾਰ ਪੀਸ ਮਿਲਣਗੇ, ਮਤਲਬ ਕਿ ਵਿਦ ਦੁਪੱਟਾ ਤੁਹਾਡੇ ਦੋ ਸੂਟ ਰੈਡੀ ਹੁੰਦੇ ਆ 1200 ਰੁਪਏ ਦੇ ਵਿੱਚ, ਇੱਕ ਸੂਟ ਤੁਹਾਡਾ ਰੈਡੀ ਹੁੰਦਾ 600 ਰੁਪਏ ਦੇ ਵਿੱਚ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਸ਼ੇਡ ਆ, ਨੇਵੀ ਬਲੂ ਕਲਰ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਜਿਹੜੇ ਹੈਗੇ ਆ ਪੀਸ ਮਿਲ ਜਾਣਗੇ ਜੀ। ਜਿਹੜੀਆਂ ਭੈਣਾਂ ਹੈਲਥੀ ਨੇ, ਜਿਨ੍ਹਾਂ ਨੂੰ ਜ਼ਿਆਦਾ ਸਟੱਫ ਲੱਗਦਾ ਆ, ਉਹ ਤਿੰਨ ਪੀਸ ਵੀ ਲੈ ਸਕਦੇ ਹੈਗੇ ਆ ਜੀ। ਇੱਕ ਦੁਪੱਟਾ ਬਣਾ ਸਕਦੇ ਹੈਗੇ ਆ ਤੇ ਦੋ ਜਿਹੜੇ ਪੀਸਾਂ ਤੋਂ ਆਪਣਾ ਸੂਟ ਰੈਡੀ ਕਰ ਸਕਦੇ ਨੇ ਜੀ। ਤੇ ਪ੍ਰਾਈਸ ਹੋਏਗਾ 600 ਰੁਪਏ ਜੀ। 600 ਰੁਪਏ ਦੇ ਵਿੱਚ ਤੁਹਾਨੂੰ ਜਿਹੜੇ ਇਹ ਦੋ ਪੀਸ ਮਿਲ ਜਾਣਗੇ। ਜੇਕਰ ਕਿਸੇ ਭੈਣ ਨੇ ਇੱਕ ਪੀਸ ਬਾਈ ਕਰਨਾ, 3.5 ਮੀਟਰ ਦੇ ਵਿੱਚ ਕਿਸੇ ਦਾ ਸੂਟ ਰੈਡੀ ਹੁੰਦਾ, ਤਾਂ ਉਹ ਇੱਕ ਪੀਸ ਵੀ 300 ਰੁਪਏ ਦੇ ਵਿੱਚ ਬਾਈ ਕਰਕੇ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਨੇ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਮੈਜੈਂਟਾ ਕਲਰ ਮਿਲੇਗਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦੀ ਮੈਚਿੰਗ ਕਰਕੇ ਵੀ ਸੂਟ ਰੈਡੀ ਕਰ ਸਕਦੇ ਹੋ, ਮੈਚਿੰਗ ਕਰਕੇ ਵੀ ਸੂਟ ਰੈਡੀ ਕਰ ਸਕਦੇ ਹੋ। ਜੇਕਰ ਆਲ ਓਵਰ ਰੈਡੀ ਕਰਨਾ ਤਾਂ ਤੁਸੀਂ ਇਸ ਤਰੀਕੇ ਨਾਲ ਦੋ ਪੀਸ ਲੈ ਕੇ ਇਸ ਨੂੰ ਆਲ ਓਵਰ ਵੀ ਰੈਡੀ ਕਰ ਸਕਦੇ ਹੋ। ਕਲਰ ਬਹੁਤ ਪਿਆਰਾ, ਸਟੱਫ ਵੀ ਬਹੁਤ ਹੀ ਜ਼ਿਆਦਾ ਪਿਆਰਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ ਜੀ। ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸਟੱਫ ਹੈ ਜੀ। ਇਸ ਟਾਈਮ ਮੋਸਟ ਟ੍ਰੈਂਡਿੰਗ ਜਿਹੜਾ ਫੈਬਰਿਕ ਰਹਿਣ ਵਾਲਾ ਉਹ ਹੋਏਗਾ velvet ਸਿਲਕ ਜੀ। ਕਾਫੀ ਵਾਇਰਲ ਚੱਲ ਰਹੀ ਹੈ ਵੀਡੀਓ ਤੇ ਸਾਰੀਆਂ ਭੈਣਾਂ ਸ਼ੌਕੀਨ ਨੇਗੀਆਂ, ਅਸੀਂ ਵੀ ਸੇਮ ਸੂਟ ਆ ਜਿਹੜੇ ਉਹ ਰੈਡੀ ਕਰਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਵੀ ਤੁਹਾਨੂੰ ਜਿਹੜੇ ਹੈਗੇ ਆ ਉਹ ਤਿੰਨ ਪੀਸ ਮਿਲਣਗੇ ਜੀ, ਸੇਮ ਤਿੰਨ ਪੀਸ ਮਿਲਣਗੇ। ਤੁਸੀਂ ਆਪਣੀ ਚੋਇਸ ਅਕੋਰਡਿੰਗ ਇੱਕ ਵੀ ਬਾਈ ਕਰ ਸਕਦੇ ਹੋ ਔਰ ਦੋ ਵੀ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਤੁਸੀਂ ਆਰਾਮ ਨਾਲ ਆਪਣਾ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ ਜੀ 600 ਰੁਪਏ ਦੇ ਵਿੱਚ। ਨੈਕਸਟ ਜੋ ਮਿਲੇਗਾ ਜੀ, ਤੁਸੀਂ ਆਪਣਾ ਮੈਚਿੰਗ ਸੂਟ ਵੀ ਰੈਡੀ ਕਰ ਸਕਦੇ ਹੋ ਜੀ। ਇਹ ਤੁਹਾਨੂੰ ਸਿੰਗਲ ਪੀਸ ਮਿਲੇਗਾ ਜੀ, ਇਹ ਵਾਲਾ ਸਿੰਗਲ ਕਲਰ ਹੋਏਗਾ ਜੀ, ਡਾਰਕ ਪਰਪਲ ਕਲਰ ਹੈ ਜੀ, ਕਾਫੀ ਜ਼ਿਆਦਾ ਡਾਰਕ ਪਰਪਲ ਕਲਰ ਆ ਟੂ ਟੋਨ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ ਜੀ, ਪੀਕੌਕ ਕਲਰ ਹੋਏਗਾ ਜੀ। ਤੁਸੀਂ ਦੋ ਪੀਸ ਲੈ ਕੇ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੈਗੇ ਹੋ ਜੀ। ਡਾਰਕ ਪੀਕੌਕ ਕਲਰ ਹੋਏਗਾ ਜੀ।
ਟੂ ਟੋਨ ਵਾਲਾ ਆ ਲਾਈਟ ਪੀਕੌਕ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਤੁਸੀਂ ਇਸ ਨੂੰ ਇਸ ਨਾਲ ਜਿਹੜੀ ਹੈਗੀ ਆ ਉਹ ਕੰਟਰਾਸਟ ਬਣਾ ਕੇ ਵੀ ਰੈਡੀ ਕਰ ਸਕਦੇ ਹੋ, ਔਰ ਜੇਕਰ ਕਿਸੇ ਭੈਣ ਦਾ 3.5 ਮੀਟਰ ਦੇ ਵਿੱਚ ਹੀ ਸੂਟ ਰੈਡੀ ਹੁੰਦਾ ਤਾਂ ਉਹ ਇਦਾਂ ਵੀ ਲੈ ਸਕਦੇ ਆ ਸਿੰਗਲ ਪੀਸ ਜੀ। ਔਰ ਇਸ ਤੋਂ ਨੈਕਸਟ ਆ ਗਿਆ ਜੀ ਰੈੱਡ ਔਰ ਫਰੋਜੀ ਕਲਰ ਦਾ। ਤੁਸੀਂ ਕੰਟਰਾਸਟ ਬਣਾਓ ਜੀ, ਮੈਚਿੰਗ ਬਣਾ ਕੇ ਤੁਸੀਂ ਇਦਾਂ ਵੀ ਜਿਹੜਾ ਸੂਟ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਇਹਦੀ ਬੈਕ ਸਾਈਡ ਤੋਂ ਕੰਨੀ ਤੋਂ ਹੀ ਜਿਹੜਾ ਸਟੱਫ ਦਾ ਜੀ ਉਹ ਪਤਾ ਲੱਗਦਾ ਹੈਗਾ ਵੀ ਅਸਲ ਦੇ ਵਿੱਚ ਇਹਦਾ ਕਲਰ ਕਿਹੜਾ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਗ੍ਰੀਨ ਕਲਰ ਮਿਲਣਗੇ ਜੀ। ਇਹਦੇ ਵਿੱਚ ਤੁਹਾਨੂੰ ਹੈਗੇ ਜਿਹੜੇ ਉਹ ਤਿੰਨ ਪੀਸ ਮਿਲ ਜਾਣਗੇ। ਜੇ ਕਿਸੇ ਹੈਲਥੀ ਭੈਣ ਨੇ ਬਣਾਉਣਾ ਹੈਗਾ ਤਾਂ ਉਹ ਤਿੰਨ ਪੀਸ ਵੀ ਲੈ ਸਕਦੇ ਆ ਜੀ ਆਰਾਮ ਨਾਲ। ਇੱਕ ਦੁਪੱਟਾ ਰੈਡੀ ਹੋ ਜਾਣਾ ਜੀ ਤੇ ਦੋ ਦੇ ਵਿੱਚ ਉਹਨਾਂ ਦਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਜੇਕਰ ਤਿੰਨ ਪੀਸ ਬਾਈ ਕਰਦੇ ਹੋ ਤਾਂ 900 ਰੁਪਏ ਦੇ ਹੋ ਗਏ ਜੀ। ਵੈਸੇ ਸਿੰਗਲ ਪੀਸ ਜੇਕਰ ਤੁਸੀਂ ਲੈਣਾ ਤਾਂ 300 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਜੀ ਉਹ ਮਿਲ ਜਾਏਗਾ ਜੀ। ਡਾਰਕ ਮਜੈਂਟਾ ਕਲਰ ਮਿਲੇਗਾ ਜੀ। ਬੈਕ ਸਾਈਡ ਤੁਸੀਂ ਚੈੱਕ ਕਰੋ ਜੀ, ਸਟੱਫ ਦੀ ਕਿੱਦਾਂ ਦੀ ਆਉਂਦੀ ਹੈ ਬੈਕ ਸਾਈਡ। ਇੱਥੋਂ ਜਿਹੜਾ ਹੈਗਾ ਉਹ ਐਗਜ਼ੈਕਟ ਸ਼ੇਡ ਦਾ ਇੱਥੋਂ ਪਤਾ ਲੱਗਦਾ ਜੀ। ਇਹ ਹੈਗਾ ਡਾਰਕ ਮਜੈਂਟਾ ਕਲਰ ਜੀ, ਰੈੱਡ ਟੋਨ ਦੇ ਉੱਪਰ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਹੈਗੇ ਆ ਉਹ ਦੋ ਪੀਸ ਮਿਲ ਜਾਣਗੇ ਜੀ, ਦੋ ਪੀਸ ਮਿਲ ਜਾਣਗੇ ਜਿਸ ਦੇ ਵਿੱਚ ਤੁਹਾਨੂੰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੈਕ ਦੇ ਨਾਲ ਕੰਬੀਨੇਸ਼ਨ ਮਿਲੇਗਾ ਜੀ, ਪਿੰਕ ਔਰ ਬਲੈਕ ਦਾ ਜੀ। ਬਹੁਤ ਪਿਆਰਾ ਕੰਬੀਨੇਸ਼ਨ ਰੈਡੀ ਹੋ ਰਿਹਾ ਪਿੰਕ ਔਰ ਬਲੈਕ ਦਾ, ਬਹੁਤ ਹੀ ਪਿਆਰਾ ਕੰਬੀਨੇਸ਼ਨ ਰੈਡੀ ਹੋਏਗਾ ਜੀ। ਜਿਹੜੀ ਵੀ ਭੈਣ ਰੈਡੀ ਕਰਨਾ ਚਾਹੁੰਦੀ ਹੈ ਬਹੁਤ ਘੱਟ ਪ੍ਰਾਈਸ ਦੇ ਵਿੱਚ। ਡਾਰਕ ਪਰਪਲ ਟੋਨ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਨੂੰ ਸਿੰਗਲ ਪੀਸ ਮਿਲੇਗਾ। ਤੁਸੀਂ ਇਸ ਨੂੰ ਵੀ ਬਲੈਕ ਜਾਂ ਪਿੰਕ ਨਾਲ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਜਿਹੜਾ ਇਹਨਾਂ ਦਾ ਕੰਬੀਨੇਸ਼ਨ ਹੈ ਜੀ ਉਹ ਰੈਡੀ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਟੋਨ ਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲਣਗੇ ਜੀ। ਸੇਮ ਉਹ ਵੀਡੀਓ ਵਾਲਾ ਪੀਸ ਹੈ ਜਿਹੜਾ ਇੰਦਰਕੀਰਤ ਦੀ ਵੀਡੀਓ ਦੇ ਵਿੱਚ ਉਹ ਨਾਲ ਵਾਲੀ ਕੁੜੀ ਨੇ ਪਹਿਨਿਆ ਹੋਇਆ, ਇਹ ਉਹੀ ਪੀਸ ਆ, ਬਿਲਕੁਲ ਸੇਮ ਕਲਰ ਹੈ ਜੀ ਐਗਜ਼ੈਕਟ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਚਾਰ ਪੀਸ, ਦੋ ਸੂਟ ਰੈਡੀ ਹੁੰਦੇ ਆ ਜੀ ਤੁਹਾਡੇ ਸੇਮ। ਇਹਦੇ ਵਿੱਚ ਤੁਹਾਨੂੰ ਚਾਰ ਪੀਸ ਮਿਲਣਗੇ ਜੀ ਸੇਮ। ਤੁਹਾਡੇ ਦੋ ਸੂਟ ਰੈਡੀ ਹੁੰਦੇ ਆ ਜੀ ਸੇਮ, ਵਿਦ ਦੁਪੱਟਾ ਤੁਹਾਡੇ ਦੋ ਸੂਟ ਰੈਡੀ ਹੁੰਦੇ ਨੇ ਜੀ ਇਸ ਦੇ ਵਿੱਚ। ਬਹੁਤ ਹੀ ਜ਼ਿਆਦਾ ਪਿਆਰਾ ਸ਼ੇਡ ਹੈਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸ਼ੇਡ ਹੈਗਾ ਜੀ ਡਾਰਕ ਪਰਪਲ ਟੋਨ ਦੇ ਉੱਪਰ ਜੀ। ਇਹ ਸੇਮ ਕਲਰ ਆ ਜੋ ਉਸ ਵੀਡੀਓ ਦੇ ਵਿੱਚ ਉਸ ਕੁੜੀ ਨੇ ਪਹਿਨਿਆ ਹੋਇਆ ਜੀ। ਇਹਨਾਂ ਦਾ ਪ੍ਰਾਈਸ ਹੈਗਾ ਜੀ ਸਿਰਫ ਤੇ ਸਿਰਫ 300 ਰੁਪਏ ਇੱਕ ਪੀਸ ਦਾ ਜੀ। ਦੋ ਪੀਸ ਮਿਲਣਗੇ 600 ਰੁਪਏ ਦੇ ਜੀ। ਵਿੱਚੇ ਹੀ ਤੁਹਾਡਾ ਦੁਪੱਟਾ ਵੀ ਐਡਜਸਟ ਹੁੰਦਾ ਹੈ ਜੀ, ਤੁਸੀਂ ਲੈ ਸਕਦੇ ਹੋ। ਵੰਸ ਅਗੇਨ ਤੁਸੀਂ ਫੇਰ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੇ ਕਲਰ ਨੇ। ਜਿਹੜੀਆਂ ਭੈਣਾਂ ਇਹ ਵਾਲੇ ਕੱਟ ਪੀਸ ਸਾਡੇ ਤੋਂ ਲੈਣਾ ਚਾਹੁੰਦੀਆਂ ਨੇ, ਸਾਡੇ WhatsApp number ਉੱਪਰ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ, ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰ ਸਕਦੇ ਹੋ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ, ਬਾਈ ਕਰ ਸਕੋ ਜੀ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।